ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੇ ਵੱਲੋਂ ਨਵੇਂ ਬਣ ਰਹੇ ਹਾਈਵੇ ਉੱਪਰ ਬੂਟੇ ਲਗਾਉਣ ਦੀ ਸ਼ੁਰੂਆਤ ਕੀਤੀ ਗਈ ਹੈ। ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਨੇ ਕਿਹਾ ਕਿ ਵਾਤਾਵਰਣ ਨੂੰ ਸਾਫ਼ ਸੁਥਰਾ ਅਤੇ ਹਰਿਆ ਭਰਿਆ ਬਣਾਉਣ ਦੇ ਲਈ ਜ਼ਿਲ੍ਹਾ ਅੰਮ੍ਰਿਤਸਰ ਅੰਦਰ ਪੰਜ ਲੱਖ ਬੂਟੇ ਲਗਾਏ ਜਾਣਗੇ ਅਤੇ ਹਲਕਾ ajnala ਦੇ ਅੰਦਰ ਲਗਾਏ ਜਾਣਗੇ, ਜੋ ਆਉਣ ਵਾਲੇ ਸਮੇਂ ਦੇ ਅੰਦਰ ਵਾਤਾਵਰਣ ਨੂੰ ਹਰਿਆ ਭਰਿਆ ਬਣਾਇਆ ਜਾ ਸਕੇ।
ਅੱਜ ਅਸੀਂ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ, ਕਿਉਂਕਿ ਮੌਸਮ ਸ਼ੁਰੂ ਹੋ ਗਿਆ, ਪਹਿਲੀ ਜੁਲਾਈ ਆ ਗਈ ਆ, ਹਰ ਸਾਲ ਹੀ ਸਰਕਾਰ ਵੱਲੋਂ ਅਸੀਂ ਵੱਡੀ ਲੈਵਲ ਦੇ ਉੱਤੇ ਜਿਹੜੇ ਬੂਟੇ ਲਾਉਂਦੇ ਆ। ਐਤਕਾਂ ਵੀ ਅਸੀਂ ਜਿਹੜਾ ਟੀਚਾ ਮਿੱਥਿਆ ਅੰਮ੍ਰਿਤਸਰ ਜ਼ਿਲ੍ਹੇ ਦੇ ਵਿੱਚ ਜਿਹੜਾ ਪੰਜ ਲੱਖ ਬੂਟਾ ਅਸੀਂ ਲਾਉਣਾ, ਵੱਖ-ਵੱਖ ਰੋਡ ਦੇ ਕੰਢੇ ਤੇ, ਨਹਿਰਾਂ ਦੇ ਕੰਢੇ 'ਤੇ, ਸਕੂਲਾਂ 'ਚ ਲਾਵਾਂਗੇ, ਹਸਪਤਾਲਾਂ 'ਚ ਲਾਵਾਂਗੇ, ਜਿੱਥੇ ਜਿੱਥੇ ਕੋਈ ਸਰਕਾਰੀ ਪ੍ਰਾਪਰਟੀ ਹੋ ਰਿਹਾ ਉੱਥੇ ਲਾਵਾਂਗੇ। ਪੰਜ ਲੱਖ ਬੂਟਾ ਲਾਉਣਾ ਔਰ ਅਜਨਾਲੇ ਦੇ ਵਿੱਚ ਅਸੀਂ ਪੰਜਾਹ ਹਜ਼ਾਰ ਬੂਟਾ ਜਿਹੜਾ ਲਾਵਾਂਗੇ। ਪਿਛਲੀ ਵਾਰ ਵੀ ਅਸੀਂ ਪੰਜਾਹ ਹਜ਼ਾਰ ਬੂਟਾ ਲਾਇਆ ਸੀਗਾ ਔਰ ਬੜਾ ਗੁੱਡ ਰਿਸਪੌਂਸ ਆਇਆ, ਬਹੁਤ ਸਾਰੇ ਬੂਟੇ ਤੁਰੇ ਆ, ਬੜਾ ਵਧੀਆ। ਤੇ ਐਤਕਾਂ ਅਜਨਾਲੇ ਦੇ ਵਿੱਚ ਵੀ ਆਪਾਂ ਪੰਜਾਹ ਹਜ਼ਾਰ ਬੂਟਾ ਜਿਹੜਾ ਲਾਉਣਾ, ਕਿਉਂਕਿ ਵਾਤਾਵਰਨ ਨੂੰ ਸਾਫ਼ ਸੁਥਰਾ ਰੱਖਣਾ, ਵਾਤਾਵਰਨ ਦੇ ਵਾਸਤੇ ਰੁੱਖਾਂ ਨੂੰ ਲਾਉਣਾ, ਇਹ ਸਭ ਤੋਂ ਇੰਪੋਰਟੈਂਟ ਜਿਹੜੀ ਗੱਲ ਹੈ ਕਿ ਰੁੱਖ ਨੂੰ ਲਾਉਣਾ, ਰੁੱਖ ਨੂੰ ਸਾਂਭਣਾ। ਤੁਹਾਨੂੰ ਪਤਾ ਹੀ ਹੈ ਕਿ ਮਤਲਬ ਪੰਜਾਬੀ ਦੇ ਵੀਹਵੀਂ ਸਦੀ ਦੇ ਸਭ ਤੋਂ ਵੱਡੇ ਸ਼ਾਇਰ ਜਿਹੜੇ ਸ਼ਿਵ ਕੁਮਾਰ ਬਟਾਲਵੀ ਜੀ, ਉਹ ਬੂਟੇ ਨੂੰ ਕਿੱਦਾਂ ਉਹਨਾਂ ਨੇ ਲਿਖਿਆ ਕਿ ਕੁਝ ਬੂਟੇ ਜਿਹੜੇ ਆ ਮੇਰੇ ਮਤਲਬ ਪੁੱਤਾਂ ਵਰਗੇ ਆ, ਕੁਛ ਮੇਰੇ ਪਿਓ ਵਰਗੇ ਆ, ਕੁਛ ਮਾਂ ਵਰਗੇ ਆ। ਮਤਲਬ ਬੂਟਿਆਂ ਦੀ ਬੜੀ ਅਹਿਮੀਅਤ ਹੈ, ਸਾਨੂੰ ਜੀਂਦੇ ਰੱਖਣ ਦੇ ਵਿੱਚ ਬੂਟਿਆਂ ਦੀ ਬਹੁਤ ਵੱਡੀ ਅਹਿਮੀਅਤ ਹੈ। ਸੋ ਮੈਂ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕਰੂੰਗਾ ਕਿ ਹੁਣ ਮੌਸਮ ਆ ਗਿਆ, ਸਾਰੇ ਜਾਣੇ ਜਿਹੜੇ ਕਿਸਾਨ ਨੇ ਆਪਣੇ ਖੇਤਾਂ ਦੇ ਵਿੱਚ ਆਪਣੀ ਮੋਟਰ ਦੇ ਉੱਤੇ ਪੰਜ ਪੰਜ ਬੂਟੇ ਘੱਟੋ ਘੱਟ ਜ਼ਰੂਰ ਲਾਉਣ। ਇਸੇ ਤਰ੍ਹਾਂ ਹੀ ਜਿਹੜੇ ਮਜ਼ਦੂਰ ਨੇ ਉਹ ਆਪਣੇ ਘਰਾਂ ਦੇ ਬਾਹਰ ਜਾਂ ਘਰਾਂ ਦੇ ਅੰਦਰ ਆਪਣੇ ਬੂਟੇ ਜਿਹੜੇ ਆ ਉਹ ਲਾਉਣ, ਇੱਕ ਇੱਕ ਦੋ ਦੋ ਬੂਟੇ ਲਾਉਣ, ਜਿਹਦੇ ਨਾਲ ਜਿਹੜਾ ਹਰਿਆ ਭਰਿਆ ਪੰਜਾਬ ਹੈ, ਜਿਹਨੂੰ ਰੰਗਲਾ ਪੰਜਾਬ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਬਣਾਉਣਾ ਚਾਹੁੰਦੇ ਆ, ਉਹ ਅਸੀਂ ਬਣਾ ਸਕੀਏ। ਸੋ ਸਭ ਨੂੰ ਬੇਨਤੀ ਹੈ ਕਿ ਆਪੋ ਆਪਣੇ ਘਰੀਂ, ਆਪੋ ਆਪਣੇ ਖੇਤਾਂ ਦੇ ਵਿੱਚ ਜਿਹੜਾ ਉਹ ਵੱਧ।